ਬੰਤ, ਕਿਵੇਂ ਦੁਕਾਨ 'ਚ ਆ ਕੜਾਹੀ ਚੜਾਈ ਖੜਾ, ਕੋਈ ਦੀਵਾਲੀ ਵਾਲਾ ਆਫਰ ਚਲਾਤਾ, ਕੋਈ ਕੰਮ ਕਰ ਲਿਆ?
ਓਏ ਦੀਵਾਲੀ ਵਾਲਾ ਨਹੀਂ, ਮੈਂ ਕਿਹਾ ਗੁਲਗੁਲੇ ਪਕਾ ਦਈਏ।
ਗੁਲਗੁਲੇ?
ਹਾਂ, ਸਿਆਣੇ ਕਹਿੰਦੇ ਨੇ ਕਿ ਜਿਵੇਂ ਨਰਮੇ 'ਚ ਨਹੀਂ ਅੱਗੇ ਗੁਲਗੁਲੇ ਪਕਾਉਂਦੇ ਕਿ ਫਲ ਵਾਲਾ ਚੱਕੂ।
ਹਾਂ,
ਮੈਂ ਕਿਹਾ ਮਰੀਜ਼ ਲੋਟ ਹੋ ਹੋ ਤੁਰੇ ਜਾਣਗੇ ਇੱਥੇ।
ਵੀ ਤਾਂ ਕਰਕੇ ਗੁਲਗੁਲੇ ਪਕਾਈ ਜਾਣਾ।
ਤੇ ਇਹ ਬਣਾਉਣਾ ਮੈਂ ਹੁਣ ਕਬਜੀ ਵਾਲੀ ਦਵਾਈ।
ਮੈਂ ਕਬਜ਼ ਵਾਲੀ ਦਵਾਈ ਬਣਾਉਂਦੇ ਹੋ ਜਿਹੜੀ ਆਪਾਂ ਉੱਦੇ ਪਾਈ ਸੀ ਵੀਡੀਓ, ਉਹ ਬਣਾਈ ਜਾਂਦੇ ਸੀਗੇ, ਉਹ ਕੀ ਸੀਗਾ?
ਹਾਂ, ਸਮਾਰ ਕੇ ਭੁੰਨ। ਉਹ ਉਹ ਦਵਾਈ ਸੀ ਖੁਰਕ ਦੀ, ਉਹ ਖੁਰਕ ਦੀ ਸੀ।
ਅੱਛਾ, ਖੁਰਕ ਦੀ ਸੀ।
ਆਹ ਦਵਾਈ ਬਣਾਉਣਾ ਇਹ ਆ ਤੇਰੀ ਇਹ ਕਬਜੀ ਵਾਸਤੇ।
ਅੱਛਾ, ਕੀ ਕੀ ਪੈਂਦਾ ਇਹ 'ਚ?
ਆਹ ਦੇਸੀ ਘਿਓ ਆ,
ਹੂੰ, ਇਹ ਦੇਸੀ ਘਿਓ ਪੈਂਦਾ ਇਹ 'ਚ ਕਬਜ਼ੀ ਵਾਲੀ 'ਚ ਵੀ?
ਦੇਸੀ ਘਿਓ ਜੀ, ਦੇਸੀ ਘਿਓ। ਆ ਇਹ ਚਾਊ ਜੀ ਥੋੜਾ ਜਿਹਾ ਬੇਸਣ, ਵਧੀਆ ਪਿਓਰ ਬੇਸਣ।
ਹੂੰ,
ਇਹ ਬੇਸਣ ਪਾਏ ਤੋਂ ਨਾ ਪਤਾ ਹਾਰਡ ਹੋ ਜਾਂਦੀਆਂ, ਫਿਰ ਗੋਲੀਆਂ ਵੱਟੀਆਂ ਜਾਂਦੀਆਂ।
ਠੀਕ ਹੈ। ਲਓ ਵੀ ਕਬਜ਼ੀ ਵਾਲੀ ਦਵਾਈ ਤਿਆਰ ਕਰੀ ਜਾਂਦਾ ਬਾਈ ਬੰਤਾ। ਜਿਹਨੂੰ ਕਬਜ਼ ਦੀ ਪ੍ਰੋਬਲਮ ਆ ਤਾਂ ਇੱਥੇ ਲੋਕੇਸ਼ਨ ਤੁਹਾਨੂੰ ਸਮਝਾ ਦਿੰਨੇ ਆ, ਇੱਥੇ ਆ ਕੇ ਲਿਜਾ ਸਕਦੇ ਹੋ, ਘਰੇ ਬੈਠੇ ਵੀ ਮੰਗਵਾ ਸਕਦੇ ਨਾ।
ਹਾਂ ਹਾਂ ਹਾਂ, ਘਰੇ ਬੈਠਿਆਂ ਨੂੰ ਵੀ ਦੇ ਦਿੰਦੇ ਆ, ਉਵੇਂ ਨੂੰ ਕੋਈ ਪਹੁੰਚਾ ਦਿਆਂਗੇ, ਕੋਰੀਅਰ ਕਰਾ ਦਿਆਂਗੇ। ਹਾਂ, ਕੋਈ ਵੀ ਭੈਣ ਭਰਾ ਉੱਥੇ ਮੰਗਾ ਸਕਦਾ ਬੈਠਾ।
ਹੁਣ ਲੋਕੇਸ਼ਨ ਆਪਣੀ ਠੀਕ ਆ।
ਗੱਲ ਕਰ ਚਾਂਸ ਇਹ ਹੈ ਵੀ ਅਗਲਾ ਡਰੈਸ ਜਰਕ ਨੇ ਪੁੱਛ ਲੇ, ਕਈ ਵਾਰੀ ਨਾ ਵੱਧ ਲੱਗ ਜਾਂਦਾ ਕਰਨ ਵੀ ਉੱਥੇ ਇੱਥੇ ਕੇਰੇ ਡਰੈਸ ਲਿਖਾ ਦਿਓ, ਅਸੀਂ ਉੱਥੇ ਆਪੇ ਉੱਪਰ ਦੀ ਕਰ ਦਾਂਗੇ ਅਗਲੇ ਦਿਨ। ਇਹ ਦੋ ਮਹੀਨਿਆਂ ਦਾ ਕੋਰਸ ਆ, ਖਹਿੜਾ ਤਾਂ ਛੁੱਟ ਜਾਂਦਾ। ਇੱਕ ਤਜਰਬਾ ਹੈ, ਜੇ ਜਣੇ ਥੋੜਾ ਜਿਹਾ ਗੋਲੀਆਂ ਵੱਧ ਲੈ ਲਾ ਮੋਟੀ ਵੱਟ ਕੇ, ਜਣੇ ਲੈਟਰਿੰਗ ਜਦੋਂ ਖੁੱਲ ਕੇ ਆ ਗਈ ਦੋ ਦਿਨ ਪੂਰੀ ਖੁੱਲ ਕੇ, ਤੇ ਅੰਦਰੋਂ ਗੰਦ ਪਹਿਲੇ ਨਿਕਲ ਜਾਂਦਾ। ਜਿਹੜਾ ਗੰਦ ਕਈ ਵਾਰੀ ਜਿਵੇਂ ਅੱਜ ਲੈਟਰਿੰਗ ਜਾਣਾ, ਜੇ ਉਹ ਨਿਕਲਦੇ ਹੀ ਪਰਸੋਂ ਨੂੰ ਆ, ਫਿਰ ਤਾਂ ਮੁਸ਼ਕਣਾ ਹੀ ਅੰਦਰ, ਉਹਦਾ ਗੈਸ ਬਣ ਜਾਂਦਾ।
ਹੂੰ
ਉਦੋਂ ਬਾਅਦ ਤੇਜ਼ਾਬ ਬਣ ਜਾਂਦਾ, ਆਂਤਰੀ ਨੂੰ ਸੋਜ ਆ ਜਾਂਦੀ ਹੈ, ਫਿਰ ਜਣੇ ਗੱਲਾਂ ਕਹਾਣੀ ਖਾਸੀ ਵਿਗੜ ਜਾਂਦੀ ਹੈ। ਉਸ ਲੋਟ ਤੇ ਤਾਂ ਜਣੇ ਕਈ ਵਾਰੀ ਮਰੀਜ਼ ਤੋਂ ਨਹੀਂ ਲੈਤੀ ਜਾਂਦੀ ਕੋਈ ਗੋਲੀ, ਕੰਚ ਦੀ ਗੋਲੀ ਤੋਂ ਛੋਟੀ ਵੱਟ ਲਾ, ਰਾਤ ਨੂੰ ਪੈਣ ਲੱਗਿਆ ਲੈ ਲਓ, ਤੜਕੇ ਨੂੰ ਤੁਹਾਨੂੰ ਆਨੰਦ ਆਊ।
ਹੂੰ
ਤੜਕੇ ਉੱਠ ਕੇ ਬਾਹਰ ਅੰਦਰ ਜਾਓਗੇ ਤੇ ਲੈਟਰਿੰਗ ਖੁੱਲ ਕੇ ਆਜੂ। ਜਦੋਂ ਦੋ ਮਹੀਨੇ ਹੋ ਗਏ ਇਸ ਲੋਟ ਤੇ, ਤੇ ਤੁਹਾਡਾ ਆਟੋਮੈਟਿਕ ਕਬਜੀ ਤੋਂ ਖਹਿੜਾ ਛੁੱਟ। ਹਾਂ, ਗੋਲੀ ਐ ਵੀ ਗੋਲੀ ਕੰਚ ਦੀ ਗੋਲੀ ਤੋਂ ਨਿੱਕੀ ਵੱਟਿਓ ਥੋੜੀ ਜਿਹੀ। ਕਈ ਵਾਰੀ ਹਿਸਾਬ ਦੇਖ ਲਿਓ ਵੀ ਸਾਨੂੰ ਇੰਨੀ ਕੁ ਨਾਲ ਸਰਦਾ, ਵੱਡੀ ਵੀ ਨਾ ਵੱਟਿਓ ਨਾ ਛੋਟੀ, ਉਹਦਾ ਤਜਰਬਾ ਦੇਖੋ ਵੀ ਸਾਨੂੰ ਇੰਨੀ ਕੁ ਨਾਲ ਸਾਡਾ ਲੋਟ ਆ। ਤੇ ਕਿਤੇ ਵੱਡੀ ਵੱਟ ਨੂੰ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਰਹੀ ਤਿੰਨ ਹਜ਼ਾਰ ਫੋੜ ਨਹੀਂ, ਜਿਵੇਂ ਫਰ ਫਰ ਕਰਦਾ ਹੁੰਦਾ ਕਿਤੇ ਲੈਟਰਿੰਗ 'ਚ ਬੈਠੇ ਫਰ ਫਰ ਕਰੀ ਜਾਓ, ਉਸ ਲੋਟ ਤੇ ਵੀ ਲੋਟ ਨਹੀਂ। ਜਣੀ ਗੋਲੀ ਕੰਚ ਦੀ ਗੋਲੀ, ਜੇ ਤੁਹਾਨੂੰ ਐ ਲੱਗਦਾ ਵੀ ਸਾਨੂੰ ਹਲੇ ਬਣੀ ਨਹੀਂ ਗੱਲ, ਫੇਰ ਕੰਚ ਦੀ ਗੋਲੀ 'ਚ ਨਹੀਂ ਵੱਟ ਲਓ।
ਕਿੰਨੇ ਕੁ ਮਰੀਜ਼ ਠੀਕ ਹੋ ਗਏ ਬਾਈ ਹੁਣ ਤੱਕ?
ਬਹੁਤ ਜੀ ਬਹੁਤ। ਆਹ ਦਵਾਈ ਤਾਂ ਮੈਥੋਂ ਪੂਰੀ ਨਹੀਂ ਆਉਂਦੀ,
ਠੀਕ ਆ। ਕਿੱਥੋਂ ਕਿੱਥੋਂ ਦਵਾਈ ਲੈ ਗਏ ਬਾਈ ਆ ਕੇ?
ਕੋਈ ਗਿਣਤੀ ਤੋਂ ਬਾਹਰ ਹੈ। ਤੇ ਆਹ ਵੀ ਦਵਾਈ ਸਾਡੇ ਕੋਲੇ ਬਸ ਅੱਜ ਦਾ ਤੇ ਕੱਲ ਦਾ, ਪਰਸੋਂ ਨੂੰ ਹੋਰ ਤਿਆਰ ਹੋਊਗੀ।
ਠੀਕ ਹੈ।
ਕੜਾਹੀ 'ਚ ਪਾਇਆ ਪਿਆ ਸਾਰਾ ਸਮਾਨ, ਜਾ ਕੇ ਫੇਰ ਭੁੰਨਣ ਮੰਨ ਜਾਂਗੇ।
ਇਹ ਪ੍ਰੋਬਲਮ ਜ਼ਿਆਦਾ ਆ ਨਾ ਕਬਜ਼ ਦੀ ਲੋਕਾਂ ਨੂੰ।
ਬਾਹਲੀ ਜ਼ਿਆਦੇ ਆ, ਬਾਹਲੀ ਤੇਜ਼ਾਬ ਦੀ ਕਬਜੀ ਦੀ ਤਾਂ ਬਾਹਲੀ ਆ। ਜਣੇ ਜਿੱਦਾਂ ਦੀ ਵੀਡੀਓ ਪਾਈ ਆ ਲੋਕਾਂ ਨੂੰ ਪਤਾ ਲੱਗ ਗਿਆ ਵੀ ਯਾਰ ਹਾਂ ਤੇ ਕਬਜੀ ਦੀ ਸਮੱਸਿਆ ਜ਼ਿਆਦੇ ਆ।
ਪਰ ਬਾਈ ਕਈ ਵਾਰੀ ਤੇਰਾ ਕੋਈ ਲਿਹਾਜੀ ਲਹੂਜੀ ਇੱਥੇ ਆ ਕੇ ਦੱਸੋ ਫ੍ਰੀ ਚ ਖਾ ਕੇ ਗਿਆ ਕੁਛ ਕਬਜ਼ੀ ਵਾਲੀ?
ਤੇ ਬਹੁਤ ਵਾਰੀ ਜੀ, ਹਾਂ ਜੀ ਹਾਂ ਜੀ, ਉਹ ਨਾਂ ਤਾਂ ਲੈਂਦੇ ਨਹੀਂ।
ਹਾਂ,
ਉਹ ਅੱਜ ਉਹ ਡਿਊਟੀਓਂ ਲੇਟ ਹੋ ਗਿਆ, ਉਹ ਕਹਿੰਦਾ ਮੈਨੂੰ ਬੰਦ ਤਾਂ ਕੱਲ ਕਹਿੰਦਾ ਗੋਲੀ ਯਾਰ ਇੱਕ ਦੇ ਕਬਜੀ ਆ।
ਮੈਂ ਚੌੜ ਪੈ ਗਿਆ, ਮੈਂ ਚੌੜ ਪੈ ਨੇ ਵਾਹਵਾ ਦੇਤੀ ਕੰਚ ਦੀ ਗੋਲੀ ਤੋਂ ਜ਼ਿਆਦੇ, ਤੇ ਉਹ ਤੋਂ ਅੱਜ ਡਿਊਟੀ ਨਹੀਂ ਆਇਆ ਗਿਆ ਵਿਚਾਰੇ ਤੋਂ, ਪੱਗ ਬੰਨਣ ਦਾ ਟਾਈਮ ਨਹੀਂ ਲੱਗਿਆ। ਜਦੋਂ ਪੱਗ ਦਾ ਲੜ ਲਿਆ ਕਰੇ ਉਦੋਂ ਨੂੰ ਉਧਰ ਭੱਜ ਲਿਆ ਕਰੇ, ਜਦੋਂ ਪੱਗ ਦਾ ਟਾਈਮ ਆਇਆ ਕਰੇ ਵੀ ਬੰਨ ਕੇ ਜਾਵਾਂ ਡਿਊਟੀ ਤੇ।
ਠੀਕ
ਅੱਜ ਡਿਊਟੀ ਆਇਆ ਨਹੀਂ, ਡਿਊਟੀ ਆਉਣ ਨਹੀਂ ਦਿੱਤਾ, ਜਣੇ ਉਹਨੂੰ ਥੋੜੀ ਜਿਹੀ ਵੱਧ ਦੇ ਬੈਠੇ ਚੌੜ ਕਰਦੀ।
ਹੈ।
ਉਹਨੂੰ ਪੱਗ ਬੰਨਣ ਦਾ ਹੁਕਮ ਨਹੀਂ, ਉਹ ਉਹ ਲੋਟ ਹੋ ਗਿਆ। ਤੜਕੇ ਸੁਨੇਹਾ ਉਹਨੇ ਫੋਨ ਕਰਿਆ, ਹੁਣ ਕਰਿਆ ਉਹਦਾ ਬੰਤਾ ਜਮਾ ਮੇਰਾ ਸਾਰਾ ਮਲਬਾ ਸਾਰਾ ਖਤਮ ਹੋ ਗਿਆ, ਨਿਕਲ ਗਿਆ ਤੇ ਮੈਂ ਲੋਟ ਹੋ ਗਿਆ ਡਿਊਟੀ ਤੇ, ਚੱਲ ਕੱਲ ਨੂੰ ਵਗ ਜਾਂਗੇ।
ਹੂੰ।
ਅੱਜ ਡਿਊਟੀ ਤੇ ਗਿਆ ਨਹੀਂ ਉਹ, ਤੇ ਜਾਣ ਨਹੀਂ ਦਿੱਤਾ ਡਿਊਟੀ ਤੇ।
ਠੀਕ ਹੈ।
ਇੰਨੀ ਤੇਜ਼ ਹੈ, ਕਈ ਵਾਰੀ ਤੇਜ਼ ਤਾਂ ਅਸੀਂ ਸਾਡੀ ਆ ਉਹ ਜ਼ਰੂਰਤ ਕਿੰਨੀ ਵੀ ਕਰ ਰਹੀ ਹੈ, ਪਰ ਵੱਧ ਕਰਦੇ ਨਹੀਂ। ਕਈ ਵਾਰੀ ਕੋਈ ਬੁੜਾ ਠੇਰਾ ਹੁੰਦਾ ਵਿਚਾਰਾ, ਉਹ ਵੀ ਭੈੜਾ ਲੱਗਦਾ। ਇਹਨੂੰ ਹੁਣ ਪੂਰਾ ਜਮਾ ਬੱਤ ਕਰਕੇ ਆ ਦਵਾਈ ਭੁੰਨ ਦਿਆਂਗੇ ਵਿੱਚ, ਭੁੰਨਦੇ ਤਾਂ ਇਹਦੀਆਂ ਗੋਲੀਆਂ ਵੱਟੀਆਂ ਜਾਂਦੀਆਂ, ਨਹੀਂ ਗੋਲੀਆਂ ਨਹੀਂ ਵੱਟੀ ਦੀਆਂ।
ਠੀਕ ਹੈ।
ਬਾਸ਼ਨਾ ਆਉਣ ਲੱਗ ਗਈ ਕੜਾਹ ਨੂੰ ਹੈਂ।
ਹਾਂ ਹਾਂ। ਇਹ ਹੁਣ ਦਵਾਈ ਬਾਈ ਜਿਹੜੀ ਉਦੋਂ ਭੱਠੀ 'ਚ ਤਿਆਰ ਕੀਤੀ ਆ, ਉਹ ਪਾਉਣਾ ਹੈ?
ਹਾਂ, ਉਹ ਪਾਉਣਾ ਹੁਣ ਬਣਾ ਦੇਣਾ, ਘਿਓ ਪਾਤਾ ਇਹਦੇ ਵਿੱਚ, ਸਾਰਾ ਲੋਟ ਹੋ ਗਿਆ।
ਹੂੰ।
ਇਹਦੇ ਵਿੱਚ ਬਦਾਮ ਆ, ਪਹਿਲਾਂ ਬਦਾਮ ਪਾਏ ਸੀ।
ਅੱਛਾ, ਬਦਾਮ।
ਹਾਂ, ਬਦਾਮ ਵੀ ਆ।
ਠੀਕ ਹੈ ਬਈ, ਤਾਕਤ ਵਾਲੀ ਚੀਜ਼ ਹੀ ਬਣ ਗਈ।
ਇੱਕ ਗੱਲ ਹੋਰ ਹੈ, ਐਦੂ ਬਾਅਦ ਉਹ ਬਣਾਉਂਗਾ ਸ਼ੂਗਰ ਵਾਲਿਆਂ ਵਾਸਤੇ।
ਅੱਛਾ।
ਕੱਲੇ ਬਦਾਮ, ਗੋਲੀਆਂ ਅੰਗਰੇਜ਼ੀ ਲੈਣ ਦੀ ਲੋੜ ਨਹੀਂ, ਕੱਲੇ ਚਾਰ ਬਦਾਮ ਲੈਣੇ ਆ ਰੋਜ਼।
ਠੀਕ ਹੈ।
ਹਾਂ, ਉਹ ਉਹ ਵੀ ਆਪਾਂ ਸ਼ੂਗਰ ਵਾਲਿਆਂ ਵਾਸਤੇ ਨਾ, ਕਈ ਵਾਰੀ ਅੰਗਰੇਜ਼ੀ ਗੋਲੀ ਲੈਂਦਾ ਤੇ ਦੋ ਤੜਕੇ ਦੋ ਹੱਥ ਨੇ ਬਦਾਮ ਲੈ ਲਿਆ ਕਰੇ, ਸ਼ੂਗਰ ਨਹੀਂ ਨੇੜੇ ਆਉਂਦਾ, ਨਾ ਵਧੇ ਨਾ ਘਟੇ, ਸੈੱਟ ਰਹੂ ਜਮਾ, ਤੇ ਅੰਗਰੇਜ਼ੀ ਦਵਾਈ ਤੋਂ ਖੜਾ ਛੁੱਟ ਜੂ।
ਹੂੰ ਹੂੰ। ਹੁਣ ਕਿੰਨੇ ਜਾਣੇ ਦੀ ਦਵਾਈ ਤਿਆਰ ਕਰਤੀ ਬਾਈ?
ਇਹ ਬਸ ਆ ਹੋ ਗਈ ਹੋਣੀ ਸੌ ਕੁ ਬੰਦੇ ਦੀ ਤਿਆਰ।
ਅੱਛਾ ਬਾਈ, ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਦਵਾਈ ਤਿਆਰ ਕਰਨ ਤੇ, ਸ਼ੁਰੂ ਤੋਂ ਲੈ ਕੇ ਐਂਡ ਤੱਕ?
ਇਹ ਆ ਤਾਂ ਦਵਾਈ ਅੱਠ ਦਿਨ ਲੱਗ ਜਾਂਦੇ ਆ, ਜਿਹੜੇ ਆ ਕਬਜੀ ਆ ਇਹ ਤੇ ਤਾਂ ਅੱਠ ਦਿਨ ਲੱਗ ਜਾਂਦੇ ਜੀ।
ਅੱਠ ਦਿਨ? ਹਾਂ। ਲੋਕੇਸ਼ਨ ਦੱਸੀ ਬਾਈ।
ਲੋਕੇਸ਼ਨ ਹੈ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਉਹ ਬੱਸ ਸਟੈਂਡ ਕੋਲੇ ਨਾ ਫੁਹਾਰਾ ਚੌਂਕ ਆ, ਉੱਥੇ ਆ ਕੇ ਇੱਕ ਆਪਣੇ ਬਾਲਿਆਂ ਵਾਲੀ ਰੋਡ ਜਾਂਦੀ ਆ, ਆ ਆ ਗਿਆ ਤਿਲਫਰਾ।
ਤਿਲਫਰਾ।
ਹਾਂ, ਸਾਰਾ ਸਮਾਨ ਪਾਊਂ ਵਿੱਚ ਬਣਾ ਨੂੰ ਗੱਲ। ਤੇ ਫੁਹਾਰਾ ਚੌਂਕ ਚੋਂ ਨਾ ਬਾਲਿਆਂ ਵਾਲੀ ਰੋਡ ਤੇ ਸਿੱਧਾ ਗਾਹਾਂ ਬਚਿੱਤਰ ਸਿੰਘ ਦੀ ਦੁਕਾਨ ਹੈ, ਉਹ ਕਬਾੜ ਗਿਆ ਪੁਰਾਣਾ, ਉਹਦਾ ਮੁੰਡਾ ਬਹਿੰਦਾ ਹੁਣ ਤਾਂ ਰਾਜੂ, ਉਹਦੀ ਦੁਕਾਨ ਦੇ ਨਾਲ ਦੀ ਮੁੜਿਆ, ਉਹ ਬੈਕ ਸਾਈਡ ਆਪਣੀ ਦੁਕਾਨ ਹੈ।
ਤੇ ਬਾਕੀ ਨੰਬਰ ਬਾਈ ਸਕਰੀਨ ਤੇ ਚੱਲੀ ਜਾਂਦੇ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਇੱਥੇ ਆ ਕੇ ਵੀ ਲਿਜਾ ਸਕਦੇ ਹੋ, ਘਰੇ ਬੈਠੇ ਵੀ ਮੰਗਵਾ ਸਕਦੇ ਹੋ ਕਿਤੇ ਵੀ।
ਹਾਂ, ਨੰਬਰ ਹਾਂ ਹਾਂਜੀ ਹਾਂਜੀ, ਗੁਲਾਬ ਦੇ ਫੁੱਲ,
ਇਹ ਕੀ ਹੈ ਜੀ? ਇਹ ਵੀ ਪੈਂਦੇ ਆ ਹੈਂ?
ਹਾਂ ਇਹ ਵੀ ਪੈਂਦੇ।
ਇਹਦਾ ਇੱਕ ਦਿਨ ਮੇਵੇ ਵਾਂਗੂ ਤਿਆਰ ਕਰਤਾ।
ਤੇ ਹੋਰ ਮੇਵਾ ਹੀ ਆ ਇਹ।
ਅੱਛਾ, ਬਦਾਮ, ਦਾਖਾਂ, ਗੁਲਾਬ ਹੈ, ਦੇਸੀ ਘਿਓ ਹੋ ਗਿਆ।
ਹਾਂ ਹਾਂ, ਉਹ ਐਂ ਵੀ ਜਣੇ ਦੇਸੀ। ਹਾਂ, ਇਹ ਕਬਜੀ ਤੋਂ ਆਪਾਂ ਸ਼ਰਤੀਆ ਕਹਿੰਦੇ ਆ, ਜਿੰਨੀ ਦਵਾਈ ਬਣਾਉਣਾ ਕਬਜੀ ਤੋਂ ਜਿਹਨੂੰ ਦੇਤੀ, ਉਹ ਮੰਨ ਲਾ ਵੀ ਵੀ ਦੋ ਗੋਲੀਆਂ ਲੈ ਲਈਆਂ, ਐਂ ਆਖਿਆ ਕਰੂਗਾ ਵੀ ਮੈਨੂੰ ਹੋਰ ਘੱਲ।
ਹੂੰ। ਅੱਛਾ। ਹੂੰ।
ਇੱਕ ਹੋਰ ਹੈ, ਜੇ ਕਿਸੇ ਦਾ ਪੇਟ ਵੱਡਾ ਵੱਧਦਾ ਬਾਹਲਾ, ਐਂ ਤੌੜੇ ਜਿੱਡਾ ਢਿੱਡ ਹੈ, ਇਹ ਪੇਟ ਨੂੰ ਵੀ ਘਟਾਉਂਦੀ ਹੈ, ਪੇਟ ਵਾਸਤੇ ਵੀ ਬਾਹਲਾ ਚੰਗਾ।
ਹਾਂ। ਅੱਛਾ।
ਆਹ ਦਾਖਾਂ
ਲਓ ਵੀ ਐਂ ਬਣਦੀ ਆ ਬਾਈ ਕਬਜ਼ੇ ਵਾਲੀ ਦਵਾਈ।
ਆਹ ਬਣਦੀਆਂ ਐ, ਆਹ ਦੂਜੀਆਂ ਵੱਡੀਆਂ ਦਾਖਾਂ, ਹਾਂ ਵੱਡੀਆਂ ਦਾਖਾਂ।
ਵੱਡੀਆਂ ਦਾਖਾਂ ਵੀ ਪੈਂਦੀਆਂ ਨੇ। ਤੇ ਲਿਓ ਬਾਈ ਹਿਸਾਬ ਨਾਲ,
ਹਾਂ, ਲਿਓ ਉਹ ਹਿਸਾਬ ਨਾਲ ਗੋਲੀ ਵੱਟ ਲੈਣੀ ਆ। ਵਿੱਚੋਂ ਦਾਖ ਹੈ ਜਿਹੜਾ, ਦਾਖ ਚਾਹੇ ਤੁਸੀਂ ਊਂ ਖਾ ਲਓ, ਚਾਹੇ ਪਾਣੀ ਨਾਲ ਲੰਘਾ ਲਓ, ਲੈ ਸਕਦੇ ਹੋ ਜਣੇ।
ਹੂੰ ਹੂੰ ਠੀਕ ਹੈ, ਨਾਲ ਹੀ ਖਾਣੀਆਂ ਨੇ।
ਇਹ ਨਾ ਵੀ ਕੱਢ ਕੇ ਦਾਖਾਂ ਸਿੱਟ ਦਿਓ। ਤੇ ਹਾਂ, ਨਾਲ ਆ ਚਾਂਦੀ ਦੇ ਵਰਕ ਲਾਉਣੇ ਪੈਣਗੇ ਜੀ।
ਇਹ ਵੀ ਲਾਵੇਂਗਾ?
ਇਹ ਪੇਟ ਦੀ ਜਿਹੜੀ ਪੂਰੀ ਸ਼ਕਤੀ ਵੀ ਬਣੂਗੀ ਗੱਲ ਦੀ।
ਅੱਛਾ, ਲਓ ਬਈ, ਮਿਹਨਤ ਬਹੁਤ ਲੱਗਦੀ ਹੈ ਨਾ ਫਿਰ ਇਹ ਚੀਜ਼ ਨੂੰ ਯਾਰ ਬਣਾਉਣ ਚ ਬੰਤੇ ਬਾਈ।
ਪੂਰੀ ਮਿਹਨਤ ਆਖਿਆ ਬੜੀ, ਇਹ ਆਈ ਨਹੀਂ ਵੀ ਥੋੜੇ ਘਣੇ ਖੜਕੜੇ ਨਾਲ ਹੀ ਬਣ ਜੂਗੀ, ਵਾਹਵਾ ਟਾਈਮ ਲੱਗਦਾ।
ਹੂੰ, ਅੱਠ ਨੌ ਦਿਨ ਲੱਗ ਜਾਂਦੇ ਹੈ। ਹਾਂ।
ਤੇ ਨਾਲੇ ਐ ਨਹੀਂ ਵੀ ਦੋ ਵੀ ਇਕੱਲਾ ਐ ਤਾਂ ਨਹੀਂ ਵੀ ਆਪਾਂ ਉਹ ਕਰਦੇ ਆ, ਇਹ ਤੇ ਪੈਸੇ ਵੀ ਲੱਗਦੇ ਨਾ ਬਰਾਬਰ ਨੂੰ, ਇਹ ਤਾਂ ਲੋਕ ਸੇਵਾ ਯਾਰ।
ਅੱਛਾ। ਹੂੰ। ਅੱਛਾ, ਲੋਕ ਸੇਵਾ ਹੀ ਕਰਦੇ ਇੱਕ ਤਰ੍ਹਾਂ ਦੀ।
ਹੂੰ ਹਾਂ
ਲਓ ਵੀ ਫਿਰ ਲਾਤੀ ਬਈ ਚਾਂਦੀ ਵੀ ਵਿੱਚ, ਤੇ ਲਿਜਾ ਸਕਦੇ ਹੋ ਇੱਥੋਂ ਆ ਕੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਬਚਿੱਤਰ ਕਬਾੜੀਏ ਦੇ ਕੋਲੇ ਦੁਕਾਨ ਆ ਬੰਤੇ ਦੀ ਬਾਈ।
ਹਾਂਜੀ ਹਾਂ,
ਤੇ ਬਾਕੀ ਤਜਰਬਾ ਹੈਗਾ ਇਹ ਚੀਜ਼ ਦਾ ਜਿਹੜੇ ਲੈ ਕੇ ਗਏ ਨੇ।
ਜਿਹੜੇ ਲੈ ਕੇ ਗਏ ਨਾ ਉਹ ਦੁਬਾਰੇ ਲੈ ਗਏ ਡੱਬੀਆਂ ਭਰਾ ਕੇ।
ਅੱਛਾ, ਠੀਕ ਆ ਜੀ।
ਹਾਂ, ਕੇਰਾਂ ਅੱਜ ਦਾ ਦਿਨ ਆਹੀ ਹੈ, ਫਿਰ ਕੱਲ ਨੂੰ ਹੋਰ ਤਿਆਰ ਕਰ ਦਿਆਂਗੇ।